ਯੋਗ ਦਰਸ਼ਨ ਦਾ ਪ੍ਰਚਾਰ ਹੋ ਰਿਹਾ। ਠੀਕ ਹੈ, ਤਾਂ ਯੋਗ ਦਰਸ਼ਨ ਦਾ ਪ੍ਰਚਾਰ ਹੈ। ਯੋਗ ਦਰਸ਼ਨ ਦੇ ਪੈਟਰਨ ਤੇ Gurbani ਦੇ ਅਰਥ ਕੀਤੇ ਹੋਏ ਨੇ। ਯੋਗ ਦਰਸ਼ਨ ਚਾਰ Gurbani ਚ ਨੇੜੇ ਦਾ, ਇਸ ਕਰਕੇ ਯੋਗੀਆਂ ਨਾਲ ਗੱਲ ਕੀਤੀ ਨਾ ਗੁਰੂ ਨਾਨਕ ਨੇ, ਇਹਨਾਂ ਦਾ ਬਹੁਤ ਨੇੜੇ ਦਾ ਹੈ ਹਿਸਾਬ। ਉਹ ਵੀ ਸ਼ਬਦ ਦੀ ਗੱਲ ਕਰਦੇ ਨੇ, ਅਸੀਂ ਵੀ ਕਰਦੇ। ਫਰਕ ਕੀ ਹੈ? ਉਹ ਤ੍ਰਿਕੁਟੀ ਸੁਣਦੇ ਨੇ, ਅਸੀਂ ਹਿਰਦੇ ਸੁਣਦੇ ਹਾਂ। ਸਾਡੇ ਵਾਲਾ ਸ਼ਬਦ ਹਿਰਦੇ 'ਚ ਹੁੰਦਾ, ਉਹਨਾਂ ਦਾ ਤ੍ਰਿਕੁਟੀ 'ਚ ਹੁੰਦਾ। ਤ੍ਰਿਕੁਟੀ ਸੁਣੂਗਾ ਬਾਹਰੋਂ ਸ਼ਬਦ ਕੰਨਾਂ ਰਾਹੀਂ, ਇਸ ਕਰਕੇ ਉਹਨਾਂ ਦੀ ਆਕਾਸ਼ਬਾਣੀ ਵੀ ਬਾਹਰ ਹੁੰਦੀ ਹੈ। ਇਹ ਫਰਕ ਨੇ। ਜਦੋਂ ਦੇਖਿਆ ਸਿੱਧ ਗੋਸ਼ਟ ਪੜ੍ਹੀਏ ਫਿਰ ਪਤਾ ਲੱਗਦਾ ਕੀ ਫਰਕ ਹੈ। ਸਿੱਧ ਗੋਸ਼ਟ ਸਾਫ਼ ਹੈ, ਅਲੱਗ ਹੈ, ਲੇਕਿਨ ਪ੍ਰਚਾਰ ਫਿਰ ਉਸੇ ਦਾ ਹੋ ਰਿਹਾ। ਰਸਤੇ ਦੀ ਲੋੜ ਨਹੀਂ ਸੀ ਸਿੱਖਾਂ ਨੂੰ, ਮਾਇਆਧਾਰੀਆਂ ਨੂੰ ਇਸ ਰਸਤੇ ਦੀ ਲੋੜ ਨਹੀਂ ਰਹਿੰਦੀ। ਇਹ ਰਸਤਾ ਮਾਇਆ ਛਡਾਉਂਦਾ। ਔਰ ਮਰਨ ਮਰਨ ਕਬੂਲ ਕਰਿਆ, ਮਾਇਆ ਤਾਂ ਆਪੇ ਛੱਡੀ ਗਈ। ਜਦ ਮਰਨ ਕਬੂਲ ਕਰ ਲਿਆ, ਮਾਇਆ ਤਾਂ ਆਪੇ ਛੱਡੀ ਗਈ। ਇਹ ਗੱਲ ਨਹੀਂ ਮਨਜ਼ੂਰ ਮਾਇਆ ਧਾਰੀਆਂ ਨੂੰ ਹੁੰਦੀ। ਪਹਿਲਾਂ ਮਰਨ ਕਬੂਲ, ਇਹ ਗੱਲ ਮਨਜ਼ੂਰ ਨਹੀਂ ਹੁੰਦੀ। ਇਸ ਕਰਕੇ ਜੁੜੇ ਹੋਏ ਨੇ ਸਿੱਖੀ ਨਾਲ ਬਾਹਰੋਂ, ਜੁੜੇ ਹੋਏ ਨੇ ਸਿੱਖ ਸਿੱਖੀ ਨਾਲ ਬਾਹਰੋਂ, ਅੰਦਰੋਂ ਨਹੀਂ ਜੁੜੇ ਹੋਏ। ਅੰਦਰੋਂ ਜੁੜੋ ਜਿਹੜਾ ਉਹ ਉਹਦਾ ਉਹਦੇ ਚ ਤਬਦੀਲੀ ਆਊਗੀ, ਬਾਹਰੋਂ ਜੁੜੇ ਤੇ ਤਬਦੀਲੀ ਨਹੀਂ ਆਉਂਦੀ ਹੁੰਦੀ। ਬਾਹਰੋਂ ਤਾਂ ਮੂੰਹ ਦੇ ਵਿੱਚ ਹੀ ਹੈ, ਜਿਨ ਮਨ ਹੋਰ ਮੁਖ ਹੋਰ।
ਹੋਰ
ਮਨ ਵਿੱਚ ਨਹੀਂ ਹੈ ਸਿੱਖੀ, ਮਨ ਵਿੱਚ ਨਹੀਂ ਜਾਣ ਦਿੰਦੇ ਸਿੱਖੀ ਨੂੰ ਅਸਰ, ਮੂੰਹ ਮੂੰਹ ਦੇ ਵਿੱਚ ਹੀ ਹੈ ਮਨ ਬਸ। ਸੇ ਕਾਂਡੇ ਕੱਚੇ, ਸਾਰੇ ਹੀ ਕੱਚੇ ਨੇ ਉਹ।
ਕੱਚੇ।
ਉਹਨਾਂ ਤਬਦੀਲੀ ਆਉਣੀ ਹੋਣੀ, ਨਾਮ ਦੀ ਭੁੱਖ ਜਾਗਣੀ ਹੋਣੀ, ਨਾਮ ਦੀ ਭੁੱਖ ਲੱਗਣੀ ਹੈ ਮਨ ਨੂੰ, ਉਹਦਾ ਮਾਇਆ ਦੀ ਭੁੱਖ ਹੈ। ਜਿੰਨਾ ਚਿਰ ਮਾਇਆ ਦੀ ਭੁੱਖ ਹੈ ਓਨਾ ਚਿਰ ਕੀਰਾ ਕਰਮ। ਮਾਇਆ ਦੀ ਲੋੜ ਹੈ ਸਰੀਰ ਨੂੰ, ਸਰੀਰ ਦੀ ਭੁੱਖ। ਜਿੰਨਾ ਚਿਰ ਸਰੀਰ ਦੀ ਭੁੱਖ ਨੂੰ, ਸਰੀਰ ਦੀ ਲੋੜ ਨੂੰ ਆਤਮਾ ਦੀ ਭੁੱਖ ਬਣਾਇਆ ਹੋਇਆ, ਓਨਾ ਚਿਰ ਕੀਰੇ ਕਰਮ ਨੇ ਸਾਰੇ। ਹਮ ਕੀਰੇ ਕਰਮ ਸਤਿਗੁਰ ਸਰਣਾਈ ਕਰ ਦਿਆ ਨਾਮ ਪ੍ਰਗਾਸ। ਤੂੰ ਸਾਨੂੰ ਸਮਝਾ, ਇਹ ਸਮਝਾ ਕੇ ਸਰੀਰ ਦੀ ਲੋੜ ਨੂੰ ਆਤਮਾ ਦੀ ਭੁੱਖ ਕਿਉਂ ਬਣਾ ਲਿਆ? ਡੁੱਬ ਗਏ ਤੁਸੀਂ ਤਾਂ। ਤੁਹਾਡੇ ਡੁੱਬੇ ਰਹਿਣ ਦਾ ਕਾਰਨ ਇਹ ਹੈ, ਦੁਨਿਆਵੀ ਲੋੜਾਂ ਨੂੰ ਦੀ ਮਗਰ ਲੱਗ ਕੇ ਡੁੱਬ ਰਹੇ ਹੋ ਤੁਸੀਂ। ਆਤਮਾ ਦੀ ਭੁੱਖ ਦਾ ਤੁਹਾਨੂੰ ਗਿਆਨ ਹੀ ਨਹੀਂ, ਇਸ ਕਰਕੇ ਆਤਮਾ ਦੀ ਭੁੱਖ ਉਤਰਦੀ ਹੋਈ ਨਹੀਂ।
ਮਨ ਕਰਕੇ ਭੁੱਖੇ ਹੋ ਤੁਸੀਂ। ਆਤਮਾ ਸੰਤੁਸ਼ਟ ਨਹੀਂ ਹੈ ਕਿਸੇ ਦੀ। ਆਤਮਾ ਦੀ ਸੰਤੁਸ਼ਟੀ ਵਾਸਤੇ ਮਾਇਆ ਨਹੀਂ ਪਰਿਆਪਤ। ਮਾਇਆ ਨਾਲ ਆਤਮਾ ਸੰਤੁਸ਼ਟ ਨਹੀਂ ਹੁੰਦੀ ਹੁੰਦੀ। ਜਿਵੇਂ ਅੱਗ ਇੰਧਣ ਨਾਲ ਨਹੀਂ ਕਦੇ ਰਜਦੀ ਨਾ, ਅੱਗ ਜਲਦੀ ਹੋਵੇ, ਜਿੰਨਾ ਇੰਧਣ ਪਾਵਾਂਗੇ ਉਹਨੀ ਜ਼ਿਆਦਾ ਭੜਕੂਗੀ। ਇਵੇਂ ਮਾਇਆ ਨਾਲ ਇਹ ਤ੍ਰਿਸ਼ਨਾ ਦੀ ਅੱਗ ਹੋਰ ਭੜਕਦੀ ਹੈ। ਇਹ ਇਲਾਜ ਨਹੀਂ ਹੈ ਤ੍ਰਿਸ਼ਨਾ ਦੀ ਅੱਗ ਬੁਝਾਉਣ ਵਾਸਤੇ ਨਾਮ ਅੰਮ੍ਰਿਤ ਚਾਹੀਦਾ, ਵਿਰੋਧੀ ਚੀਜ਼ ਚਾਹੀਦੀ ਹੈ। ਇਹ ਗੱਲ ਕੌਣ ਦੱਸੂਗਾ? ਜਿੰਨਾ ਚਿਰ ਇਸ ਗੱਲ ਦਾ ਨਹੀਂ ਪਤਾ ਲੱਗਦਾ, ਤ੍ਰਿਸ਼ਨਾ ਦੀ ਅੱਗ ਨਹੀਂ ਬੁਝ ਸਕਦੀ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਰੇ।
ਬੁਝੀ
ਉਹ ਬਿਰਲਾ ਕੌਣ ਹੈ? ਜਿਹੜਾ ਸ਼ਰਨ ਚਲਿਆ ਗਿਆ। ਹਮ ਕੀਰੇ ਕਿਰਮ ਸਤਿਗੁਰ
ਸ਼ਰਨਾਈ।
ਸਰਣਾਈ।
ਸ਼ਰਨਾਈ।
ਕਰ ਦਇਆ ਨਾਮ ਪ੍ਰਗਾਸ।
ਕਰ ਦਇਆ ਸਾਡੇ ਤੇ ਦਇਆ ਕਰ, ਤ੍ਰਿਸ਼ਨਾ ਨੇ ਦੁਖੀ ਕਰਤੇ, ਨਾਮ ਦਾ ਪ੍ਰਗਾਸ ਕਰ, ਤ੍ਰਿਸ਼ਨਾ ਦੀ ਅੱਗ ਬੁਝ ਜਾਵੇ। ਕੀ ਤ੍ਰਿਸ਼ਨਾ ਦੀ ਅੱਗ ਬੁਝਾਉਣ ਦੀ ਕੋਈ ਸਿੱਖਿਆ ਕਿਤੋਂ ਮਿਲਦੀ ਹੈ? ਗੱਲ ਹੁੰਦੀ ਹੈ ਮੂੰਹ ਮੂੰਹ 'ਚ, ਪਾਠ ਪੜਿਆ ਜਾਂਦਾ ਤ੍ਰਿਸ਼ਨਾ ਬਿਰਲੇ ਕੀ ਹੀ ਕੀ ਬੁਝੀ ਰੇ। ਪ੍ਰੈਕਟੀਕਲੀ ਇਹਦੇ ਵਾਸਤੇ ਕੁਝ ਨਹੀਂ ਕੀਤਾ ਜਾ ਰਿਹਾ, ਕੰਨ ਨਹੀਂ ਦਿੱਤਾ ਜਾ ਰਿਹਾ ਵੀ ਕੀ ਕਿਹਾ ਇਹਨੇ। ਹਾਂ, ਮੂੰਹ 'ਚ ਕਹਿਤੀ ਸੁਣ ਲਈ ਲੰਗੀ, ਅੰਧੇ ਇੱਕ ਨਾ ਲਾਗੀ ਜੀ ਬਾਂਸ ਵਜਾਈ, ਉਹ ਤਾਂ ਬਾਂਸ ਵਾਲੀ ਫੂਕਦੀ ਲੰਗੀ, ਇੱਧਰ ਸੁਣੀ ਇੱਧਰ ਕੱਢਤੀ।
ਫੂਕ।
ਤੇ ਫਿਰ ਸਿੱਖੀ ਕਿੱਥੋਂ ਆਵੇ? ਸਿੱਖੀ ਜੜ ਕਿਵੇਂ ਫੜੇ? ਸਤਿਗੁਰ ਵਾਲੀ ਗੱਲ ਤਾਂ ਉਹ ਤਾਂ ਸੁਣੀ ਨਹੀਂ ਅਸੀਂ।
ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ।
ਹਾਂ, ਮੇਰੇ ਮੀਤ ਗੁਰਦੇਵ, ਹੇ ਗੁਰਦੇਵ ਤੂੰ ਮੇਰਾ ਮੀਤ ਹੈ, ਮੋਕੋ ਰਾਮ ਨਾਮ ਪ੍ਰਗਾਸ, ਮੈਨੂੰ ਰਾਮ ਨਾਮ ਦਾ ਪ੍ਰਗਾਸ ਕਰ, ਰਾਮ ਨਾਮ ਦਾ ਚਾਨਣ ਕਰ ਮੇਰੇ ਅੰਦਰ। ਇਹਦਾ ਮਤਲਬ ਰਾਮ ਨਾਮ ਚਾਨਣ ਦਾ ਨਾਮ ਹੈ। ਰਾਮ ਨਾਮ ਕੋਈ ਲਫ਼ਜ਼ ਨਹੀਂ, ਸ਼ਬਦ ਨਹੀਂ ਹੈ। Gurbani 'ਚ ਰਾਮ ਨਾਮ ਚਾਨਣ ਦਾ ਨਾਮ ਹੈ, ਪ੍ਰਗਾਸ ਹੈ ਨਾ, ਚਾਨਣ ਨਾਮ ਦਾ ਦੀਵਾ ਹੈ। ਦੀਵਾ ਮੇਰਾ ਏਕ ਨਾਮ, ਦੀਵੇ ਤੇਲ ਵੀ ਚਾਹੀਦਾ, ਜਲਦਾ ਕਾਹਦੇ ਨਾਲ? ਦੁੱਖ ਵਿੱਚ ਪਾਇਆ ਤੇਲ, ਦੁੱਖਾਂ ਦਾ ਤੇਲ ਜਲਦਾ ਇਹ 'ਚ, ਨਾਲ ਦੀ ਨਾਲ ਦੁੱਖ ਖਤਮ ਹੋਈ ਜਾਂਦੇ ਨੇ। ਉਹਨੂੰ ਚਾਨਣ, ਉਹ ਤਾਂ ਦੁੱਖ ਜਲਦੇ ਨੇ, ਉਹਦਾ ਚਾਨਣ ਹੁੰਦਾ। ਉਹਨੂੰ ਸੌਖੀ ਹੈ, ਦੁੱਖ ਖਤਮ ਹੋ ਰਹੇ ਨੇ। ਜੋ ਤੇਲ ਦੀਵਾ ਜਲੂ, ਤੇਲ ਸੋਖੂ ਹੈ। ਦੁੱਖ ਵਿੱਚ ਪਾਇਆ ਤੇਲ, ਉਹਨੂੰ ਚਾਨਣ, ਉਹਨੂੰ ਸੌਖੀ ਹੈ। ਚੂਕਾ ਜਮ ਸਿਓ ਮੇਲ, ਜਮ ਦਾ ਮੇਲ ਖਤਮ ਹੋ ਜਾਣਾ, ਜਮ ਨਾਲ ਰਿਸ਼ਤਾ ਹੀ ਨਹੀਂ ਰਹਿਣਾ ਕੋਈ। ਜਮ ਵਾਲਾ ਮਾਰਗ ਤਿਆਗ ਦੇਣਾ, ਜਮ ਦਾ ਮਾਰਗ ਅੱਡ ਹੋ ਜਾਣਾ, ਸਾਡਾ ਮਾਰਗ ਅੱਡ ਹੋ ਜਾਣਾ।
ਤੇ ਬਾਟ ਹੀ ਬਾਹਰ ਹੋ ਜਾਣੀ ਹੈ। ਜਿਨ ਬਾਹਰ ਕੀਨੀ ਬਾਟ, ਉਹ ਮਾਇਆ ਤੋਂ, ਮਾਇਆ ਦੇ ਰਸਤੇ ਤੋਂ ਬਾਹਰ ਵਾਲੀ ਰਸਤਾ ਹੈ ਸਾਡਾ, ਅਲੱਗ ਰਸਤਾ ਹੈ। ਜੇ ਪੈਂਡੇ ਲੂਟੀ ਪਨਿਹਾਰੀ, ਪਨਿਹਾਰੀ ਕੀ ਹੈ? ਇਹ ਪਨਿਹਾਰੀ ਆ ਜਿੰਨਾ ਚਿਰ ਪਾਣੀ ਨੂੰ ਨਹੀਂ ਛੱਡਦੀ ਸੁਰਤ, ਪਾਣੀ ਦੇ ਬੁਲਬੁਲੇ ਚ ਰਹਿੰਦੀ ਹੈ ਨਾ, ਪਨਿਹਾਰੀ ਹੈ ਇਹ। ਉਹ ਪਾਣੀ ਦਾ ਹੀ ਬੁਲਬੁਲਾ ਹੈ, ਜਲ ਤੇ ਤ੍ਰਿਭੁਵਨ ਸਾਜਿਆ, ਜਿੰਨਾ ਚਿਰ ਸੁਰਤ ਤ੍ਰਿਭੁਵਨ ਚ ਰਚੀ ਹੋਈ ਹੈ ਪਨਿਹਾਰੀ ਹੈ ਇਹ। ਓਏ ਓਏ ਗੋਪੀਆਂ ਨੇ ਪਾਣੀ 'ਚ ਬੜੀਆਂ ਹੋਈਆਂ, ਕ੍ਰਿਸ਼ਨ ਕਹਿੰਦੇ ਕੱਪੜੇ ਤਾਂ ਮਿਲਣਗੇ, ਬਾਹਰ ਆਓ। ਇਹਨਾਂ ਨੂੰ ਬੜਾ ਪਤਾ ਗੱਲ ਕੀ ਹੈ, ਦਰਸ਼ਨ ਤੋਂ ਕਰੀ ਜਾਂਦਾ ਬਕਵਾਸ। ਓਏ ਗੱਲਾਂ ਧਰਮ ਦੀਆਂ ਬੁੱਝਣ ਵਾਲੀਆਂ ਹੁੰਦੀਆਂ ਨੇ। ਓਏ ਜੇ ਡੱਲ ਦਿਮਾਗ ਨੂੰ ਦਰਸ਼ਨ ਸੋ ਵਰਗੇ ਨੂੰ ਜਿਹਨੇ ਤਬਲਾ ਕੰਨਾਂ 'ਚ ਵੱਜਦਾ ਰਿਹਾ ਸਾਰੀ ਜ਼ਿੰਦਗੀ, ਉਹਨੂੰ ਪਤਾ ਲੱਗ ਜੂਗਾ ਕੀ ਹੈ। ਉਹ ਤਾਂ ਤਬਲਾ ਦੀ ਆਵਾਜ਼ ਸੁਣਨ ਜਾਣਦਾ, ਕੰਨ ਤਾਂ ਤਬਲੇ ਨੇ ਬੋਲੇ ਕੀਤੇ ਪਏ ਨੇ, ਇਹਨੂੰ ਬੜਾ ਪਤਾ ਉੱਥੇ ਕੀ ਕਿਹਾ ਹੋਇਆ। ਉਹ ਗੋਪੀਆਂ ਨੂੰ ਕਹਿੰਦਾ ਪਹਿਲਾਂ ਪਾਣੀ ਚੋਂ ਬਾਹਰ ਆਓ ਤਾਂ ਕੱਪੜਾ ਮਿਲੂਗਾ, ਸੱਚ ਦਾ ਕੱਪੜਾ, ਸੱਚ ਖਾਣਾ, ਸੱਚ ਪਹਿਨਣਾ। ਬਾਹਰ ਦਾ ਗੱਲਾਂ ਉਹ ਉਹ ਬ੍ਰਹਮ ਗਿਆਨ ਹੈ, ਬ੍ਰਹਮ ਗਿਆਨ ਜੇ ਪੰਡਤ ਤੇ ਨਹੀਂ ਅਰਥ ਹੋਏ ਤੂੰ ਕਰਕੇ ਦੱਸ, ਸਵਾਦ ਦੀ ਗੱਲ ਤਾਂ ਇਹ ਹੈ। ਅਸੀਂ ਕਾਸ ਨੂੰ ਸਿੱਖ ਬਣੇ ਆ। ਆ ਦਇਆ ਨਾਮ ਪ੍ਰਗਾਸ, ਜਿਹਦੇ ਅੰਦਰ ਪ੍ਰਗਾਸ ਉਹ ਦੱਸੂਗਾ, ਉਹਨੂੰ ਦੇਖਣਗੇ ਅਰਥ ਕੀ ਨੇ। ਜੇ ਉਹ ਇਹੋ ਜਿਹੇ ਕ੍ਰਿਸ਼ਨ ਨੂੰ, ਜੇ ਇਹੋ ਜਿਹੇ ਕਰੈਕਟਰ ਦਾ ਕ੍ਰਿਸ਼ਨ ਹੁੰਦਾ ਉਹਦੀ ਪੂਜਾ ਹੁੰਦੀ, ਜਾਂ ਜਾਂ ਤੂੰ ਮੰਨਦਾ। ਜੇ ਕ੍ਰਿਸ਼ਨ ਵਾਕਿਆ ਹੀ ਉਹੀ ਹੁੰਦਾ ਜਿਹੜਾ ਉੱਥੇ ਦੱਸਿਆ ਹੋਇਆ, ਉਹਨੂੰ ਅਵਤਾਰ ਕੌਣ ਮੰਨ ਲੈਂਦਾ? ਓਏ ਉਹ ਗਹਿਰਾਈ ਨੂੰ ਇਹ ਕੀ ਜਾਣਨ ਉਖੜ ਵੀ ਉਹ ਕੀ ਕਹਿ ਰਿਹਾ ਹੈ। ਉਹ ਕਹਿ ਰਿਹਾ ਪਾਣੀ ਛੱਡ ਕੇ ਬਾਹਰ ਆ, ਸਰੀਰ ਛੱਡ ਕੇ ਬਾਹਰ, ਫੇਰ ਕੱਪੜਾ ਮਿਲੂਗਾ ਸੱਚ ਦਾ। ਝੂਠ ਦਾ ਝੋਲਾ ਪਹਿਨਿਆ ਹੋਇਆ ਤਾਂ ਇਹਨੂੰ ਲਾਹ ਦੇ ਪਰੇ, ਤਾਂ ਸੱਚ ਮਿਲਦਾ ਹੁੰਦਾ। ਉਹ ਕਿੱਥੇ ਗੱਲ ਕਰਦਾ, ਕਿੱਥੇ ਉਹ ਗੱਲ ਕਰਦਾ, ਕਿੱਥੇ ਰਾਮ ਰਾਮ, ਕਿੱਥੇ ਟੈਂ ਟੈਂ। ਤੁਹਾਡੇ ਇਹਨਾਂ ਦੇ ਹੋਸ਼ ਉੱਡ ਜਾਣਗੇ ਜਦ ਅਰਥ ਕੀਤੇ ਉਹਦੇ। ਜਿਵੇਂ ਚੰਡੀ ਵਾਲੇ ਹੋਸ਼ ਉੜੇ ਨੇ ਨਾ, ਉਹਦੇ ਵੀ ਉਡਾ ਦਾਂਗੇ ਹੋਸ਼ ਇਹਨਾਂ ਦੇ।
ਐਵੇਂ ਤਾਂ ਨਹੀਂ ਕ੍ਰਿਸ਼ਨ ਦਾ ਲਿਖਿਆ ਦਸਮ ਪਾਤਸ਼ਾਹ।
ਆਹ ਦਸਮ ਪਾਤਸ਼ਾਹ ਨੇ ਐਵੇਂ ਲਿਖ ਦਿੱਤਾ, ਪਾਗਲ ਸੀ ਉਹ। ਪਰ ਤੁਹਾਡੀ ਬੁੱਧੀ ਕਿੱਥੋਂ, ਤੁਸੀਂ ਬੁੱਧੀ ਕਿੱਥੋਂ ਲੈ ਕੇ ਆਓ ਸਮਝਣ ਵਾਲੀ ਉਹ? ਅਸੀਂ ਪਾਗਲ ਹਾਂ ਜਿਹੜੇ ਹੁਣ ਤੇ ਮੰਨੀ ਜਾਂਦੇ। ਇੱਕ ਨੁਕਤਾ ਹੀ ਦੱਸਿਆ, ਤਰਥੱਲਾ ਮੱਚ ਜੂਗਾ। Gurbani ਚੋਂ ਸਾਬਤ ਹੋਊਗਾ ਇਹ ਸਾਰੀ ਗੱਲ।
ਆ ਗਈ ਹੈ, ਇਹਦੇ ਨਾਲ ਮਿਲ ਗਈ ਨਾ ਗੱਲ ਆ ਕੇ। ਪਨਿਹਾਰੀ ਜੇ ਪੈਂਡੇ ਲੂਟੀ ਪਨਿਹਾਰੀ, ਜਿੰਨਾ ਚਿਰ ਪਨਿਹਾਰੀ ਰਹੀ ਹੈ ਓਨਾ ਚਿਰ ਸਾਰਾ ਹੀ ਇੱਥੇ ਰਖਾ ਲੈਂਦੇ ਸੀ। ਇੱਕ ਤਾਂ ਹਰ ਕੇ ਨਾਮ ਬਿਨ ਅੱਗੇ ਲਈਏ, ਸਾਰਾ ਕੁਝ ਖੋਹ ਲੈਂਦੇ ਸੀ ਇੱਥੇ ਹੀ ਪਨਿਹਾਰੀ ਤੋਂ।
ਖੋਹੇ।
ਜਿਹੜਾ ਕੋ ਲਈ ਫਿਰਦੀਆਂ ਕੱਪੜੇ ਹਾਰ ਸ਼ਿੰਗਾਰ ਲਈਆਂ ਇੱਥੇ ਹੀ ਰਹਿ ਜਾਣਾ, ਆ ਸਰੀਰ ਵੀ ਨਹੀਂ ਨਾਲ ਜਾਣਾ ਤੇਰਾ। ਸਰੀਰ ਤੇ ਹੀ ਪਾਇਆ ਹੋਇਆ ਜੋ ਕੁਝ ਪਾਇਆ ਹੋਇਆ, ਉਹ ਗਹਿਣੇ ਸਰੀਰ ਤੇ ਹੀ ਪਾਏ ਹੋਏ। ਸਰੀਰ ਤਾਂ ਰਹਿਣਾ ਨਹੀਂ, ਗਹਿਣੇ ਕਿੱਥੇ ਨਾਲ ਚਲੇ ਜਾਣਗੇ, ਭੇਖ ਨਾਲ ਕਿੱਥੇ ਚਲਿਆ ਜਾਊਗਾ। ਤੂੰ ਛੱਡ ਕੇ ਮਾਇਆ ਨੂੰ ਇੱਧਰ ਆ, ਤੈਨੂੰ ਸੱਚ ਦਾ ਚੋਗਾ ਦਈਏ, ਸੱਚ ਖਾਣਾ ਸੱਚ ਪਹਿਨਣਾ। ਉਧਰ ਉਹਨੂੰ ਕਿਹਾ ਮਹਾਭਾਰਤ ਵਿੱਚ, ਨੰਗਾ ਹੋ ਕੇ ਮਾਂ ਕੋ ਜਾ। ਉਹ ਕੀ ਹੈ? ਮਾਇਆ ਦਾ ਤਿਆਗ ਕਰਕੇ ਜਾ। ਨੰਗਾ ਹੋਣਾ, ਨੰਗਾ ਦੋਜਕ ਚਾਲਿਆ, ਉਹ ਦੋਜਕ ਨੂੰ ਜਾ ਜਾਏਗਾ ਜਾ ਵੀ ਤਾਂ ਨੰਗਾ ਹੀ ਹੋਏਗਾ। ਉਹ ਨੰਗਾ ਜਿਹੜਾ ਜਾਂ ਸਰੀਰ ਚੋਂ ਬਾਹਰ ਕੱਢਦਾ ਆਤਮਾ ਨੂੰ, ਉਹ ਕੱਪੜਾ ਗਿਆ ਲਾਹ ਦੇ ਆ ਕੱਪੜੇ। ਜਦ ਕ੍ਰਿਸ਼ਨ ਖੁਦ ਕਹਿ ਰਿਹਾ, ਉਹ ਗੱਲ ਕਿਉਂ ਨਹੀਂ ਇਹਨੇ ਹਾਈਲਾਈਟ ਕੀਤੀ? ਗੋਪੀਆਂ ਨੂੰ ਕ੍ਰਿਸ਼ਨ ਕਹਿ ਰਿਹਾ ਵੀ ਜੋ ਮੈਂ ਤੁਹਾਨੂੰ ਦੀਨਾ ਨਾ, ਇਹ ਮੈਂ ਕ੍ਰਿਸ਼ਨ ਨਹੀਂ ਹਾਂ। ਜੋ ਤੁਸੀਂ ਮੈਨੂੰ ਦੀਨੇ ਹੋ ਤੁਸੀਂ ਨਹੀਂ ਹੋ, ਤੇ ਸਰੀਰ ਤਾਂ ਫਿਰ ਵਿੱਚੋਂ ਨਿਕਲ ਗਿਆ ਦੋਹਾਂ ਦਾ। ਇਹ ਗੱਲ ਕਿਉਂ ਨਹੀਂ ਉਹਨੇ ਦੇਖੀ ਹੋਈ? ਵੀ ਤਾਂ ਉੱਥੇ ਹੀ ਲਿਖੀ ਹੋਈ ਹੈ, ਕ੍ਰਿਸ਼ਨ ਅਵਤਾਰ 'ਚ ਵੀ ਲਿਖੀ ਹੋਈ ਹੈ ਵੀ ਜੋ ਅੱਖ ਨੂੰ ਦੀਂਦਾ ਨਾ ਉਹ ਮੈਂ ਨਹੀਂ ਹਾਂ ਕ੍ਰਿਸ਼ਨ, ਤੇ ਨਾ ਜਿਹੜਾ ਤੁਸੀਂ ਮੈਨੂੰ ਦੀਨੇ ਹੋ ਤੁਸੀਂ ਉਹ। ਇਹਦਾ ਮਤਲਬ ਦੇਹ ਕਰਕੇ ਨਹੀਂ ਮੰਨ ਰਿਹਾ, ਉਹ ਚੱਲ ਰਿਹਾ ਉੱਥੇ ਆਤਮ ਲੈਵਲ ਤੇ ਗੱਲ ਚੱਲ ਰਹੀ ਹੈ। ਆਤਮਾ ਦਾ ਕੱਪੜਾ ਝੂਠ ਦਾ ਪਾਇਆ ਹੈ ਚੋਲਾ, ਅੜੇ ਝੂਠ ਦਾ ਚੋਲਾ ਲਾਹ ਦਿਓ, ਸੱਚ ਦਾ ਚੋਲਾ ਫਿਰ ਮਿਲੂਗਾ। ਇਹ ਕਹਿ ਰਿਹਾ ਉਹਨਾਂ ਨੂੰ, ਔਰ ਕਹਿ ਰਿਹਾ
ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨਾਮ ਪ੍ਰਗਾਸ।
ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਇਹ ਗੱਲ ਕੋਈ ਨਵੀਂ ਨਹੀਂ ਲਿਖੀ ਦਸਮ ਪਾਤਸ਼ਾਹ ਨੇ, ਇਹ ਉਹਨਾਂ ਦੀ ਹਿੰਦੂਆਂ ਦੀ ਉਹ ਲਿਖੀ ਹੋਈ ਗੱਲ ਹੈ। ਉਹ ਆਦਰ ਨਾਲ ਫਿਰ ਵੀ ਪੜ੍ਹਦੇ ਨੇ, ਆਦਰ ਵਾਲੀ ਉਹ ਗੱਲ ਹੈ ਇਹ, ਉਹ ਨਹੀਂ ਅਰਥ ਕਰ ਸਕੇ, ਚਲੋ ਗੱਲ ਅਲੱਗ ਹੈ, ਪਰ ਆਦਰ ਤਾਂ ਨਹੀਂ ਉਹਨਾਂ ਚੋਂ ਗਿਆ, ਸ਼ਰਧਾ ਤਾਂ ਨਹੀਂ ਗਈ ਉਹਨਾਂ ਚੋਂ। ਉਹ ਵੀ ਤਾਂ ਐਵੇਂ ਅਰਥ ਕਰਦੇ ਨੇ ਜਿਵੇਂ ਤੁਸੀਂ ਕਰਦੇ ਹੋ, ਪਰ ਅਰਥ ਗਲਤ ਕਰ ਰਹੇ ਹੋ ਤੁਸੀਂ। ਉਹਨਾਂ ਨੂੰ ਦੱਸੋ ਭਾਈ ਗੱਲ ਆਹ ਹੈ ਅਸਲ ਦੇ ਵਿੱਚ, ਇਹ ਨਹੀਂ ਹੈਗੀ, ਇਹ ਅਰਥ ਨਹੀਂ ਕਰੀਦੇ ਹੁੰਦੇ, ਫਿਰ ਤਾਂ ਬਦਨਾਮੀ ਹੈ ਆਪਣੀ।
ਦੇਖਾ ਭਲਾ ਉਹ ਸਿੱਧੇ ਰਸਤੇ ਨਾ ਆ ਜਾਣ। ਬਦਨਾਮੀ ਲੋਕਾਂ 'ਚ ਵੀ ਬਦਨਾਮੀ ਹੈ ਇਸ ਗੱਲ ਦੀ, ਤੀਜੇ ਹੋਰ ਧਰਮਾਂ 'ਚ ਵੀ ਬਦਨਾਮੀ ਹੈ ਕ੍ਰਿਸ਼ਨ ਦੀ। ਬਦਨਾਮੀ ਥੋੜੀ ਕੀਤੀ ਉਹਨਾਂ ਨੇ, ਉਹਦਾ ਉਹਨਾਂ ਨੇ ਸਮਾਂ ਦਰੁਸਤ ਕੀਤਾ ਉਹਨਾਂ ਦਾ ਸਭ ਕੁਝ।
ਸਾਖੀਆਂ ਗਲਤ ਸਾਖੀਆਂ ਜੋੜਦੇ ਗਲਤ।
ਸੋਧੇ ਸਿਮਰਤ ਸ਼ਾਸਤਰ ਸਗਲ ਸੋਧ ਕੇ ਦਿੱਤੇ ਨੇ। ਇਹ ਖੋਪੜੀ ਇਹਦੇ ਇਹਦੀ ਖੋਪੜੀ ਦੇ ਵਿੱਚ ਤਾਂ ਭਰਿਆ ਹੋਇਆ ਕੂੜ। ਉਹ ਦਰਸ਼ਨ ਦੀ ਖੋਪੜੀ ਜਾਂ ਕੂੜ ਭਰਿਆ ਹੈ, ਇਹ ਸਾਡਾ ਗਲਤੀ ਹੈ। ਇਹ ਗਲਤੀ ਕਿਹਦੀ ਹੈ? ਤੇਰੇ ਤਾਂ ਭਰੀ ਹੈ ਤੂੜੀ ਦਿਮਾਗ 'ਚ ਤੁਹਾਡੇ, ਗਲਤੀ ਕਿਹਦੀ ਹੈ? ਤੂੜੀ ਨੂੰ ਬਾਹਰ ਕੱਢੋ ਇਹਨੂੰ, ਹੋਰ ਕੁਝ ਭਰੋ ਇੱਥੇ। ਤੂੜੀ ਨਹੀਂ ਜੰਮਦੀ ਹੁੰਦੀ।
ਕਰਮੀ ਆਵੇ ਕੱਪੜਾ
ਹਾਂ, ਕਰਮੀ ਆਵੇ ਕੱਪੜਾ ਨਜ਼ਰੀ ਮੋਖ ਦਵਾਰ, ਇਹ ਤਾਂ ਕੱਪੜਾ ਹੈ।
ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤੀ ਹਮਰੀ rehraas.
ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਜਿਹੜਾ ਗੁਰਮਤਿ ਵਿੱਚ ਨਾਮ ਹੈ ਨਾ, ਇਹ ਹੋਰ ਹੈ, ਇਹ ਦੀਵਾ ਹੈ। ਜਿਹੜਾ ਦੂਜੀਆਂ ਮਤਾਂ 'ਚ ਨਾਮ ਹੈ ਉਹ ਦੀਵਾ ਨਹੀਂ ਹੈ, ਉਹਦੀ ਰੋਸ਼ਨੀ ਨਹੀਂ ਹੁੰਦੀ।
ਗੁਰਮ
ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਆਹੀ ਪ੍ਰਾਣ ਸਖਾਈ, ਆਹੀ ਕੱਪੜਾ ਦੇਣਾ ਤਾਂ ਨਾਮ ਦਾ ਹੀ, ਹੋਰ ਕਿਹੜਾ ਦੇਣਾ ਸੀ?
ਹਰ ਕੀਰਤੀ ਹਮਰੀ rehraas.
ਸੱਚ ਨਾਮ ਹੀ ਹੈ ਨਾ। ਸੱਚ 'ਚ ਸਮਾ ਕੇ ਕੱਪੜਾ ਮਿਲ ਗਿਆ, ਨਾਮ ਦੇ ਵਿੱਚ ਸਮਾ ਜਾਣਾ ਹੀ ਕੱਪੜਾ, ਨਾਮ 'ਚ ਸਮਾਉਣਾ ਨਹੀਂ ਹੈ। ਇਹ ਪਾਣੀ ਦੇ ਛੱਪੜ 'ਚੋਂ ਨਿਕਲ ਕੇ ਨਾਮ ਦੇ ਸਰੋਵਰ 'ਚ ਸਮਾ ਜਾਓ, ਪਾਪ ਸਾਗਰ 'ਚੋਂ ਨਿਕਲ ਕੇ ਸੁੱਖ ਸਾਗਰ ਚਲੇ ਜਾਓ। ਉਹ ਵੀ ਸਰੋਵਰ ਹੈ, ਉਹ ਵੀ ਸਰੋਵਰ ਹੈ, ਉਹਨੂੰ ਬੜਾ ਪਤਾ ਕੀ ਹੈ। ਇਹ ਆ ਜਮਨਾ ਦੀ ਨਦੀ 'ਚੋਂ ਨਿਕਲ ਕੇ ਨਾ ਮਨ ਮਨਮੁਖਤਾ ਦੀ ਵਿਚਾਰਧਾਰਾ 'ਚੋਂ ਨਿਕਲ ਕੇ ਗੁਰਮਤਿ ਦੀ ਵਿਚਾਰਧਾਰਾ 'ਚ ਬਹਿ ਜਾਓ ਜਾ ਕੇ। ਆ ਕਹਿ ਰਿਹਾ ਕ੍ਰਿਸ਼ਨ,
ਸਰੀਰ ਸਰੋਵਰ ਭੀਤਰ।
ਉਹ ਕੀ ਕਹਿ ਰਿਹਾ, ਉਹ ਕੀ ਅਰਥ ਕਰ ਰਹੇ ਹੋ? ਓਏ ਗ੍ਰੰਥ ਨੇ ਗ੍ਰੰਥ ਇਹ ਬ੍ਰਹਮ ਗਿਆਨੀਆਂ ਦੇ ਲਿਖੇ ਹੋਏ। ਦਿਮਾਗ ਖੋਪੜੀ ਨੂੰ ਖੋਲ ਕੇ ਗੱਲ ਕਰੋ ਕੁਛ, ਅਕਲ ਦੀ ਗੱਲ ਕਰੋ ਕੁਛ। ਜੇ ਪੰਡਤ ਨੇ ਗਿਆਨ ਗਵਾ ਕੇ ਰੋਂਦਾ ਤੇ ਤੁਹਾਡੇ ਕੋਲ ਗਿਆਨ ਕਿਉਂ ਨਹੀਂ ਹੈ? ਤੁਸੀਂ ਗੁਰਮਤਿ ਤੋਂ ਲੈਂਦੇ ਗਿਆਨ। ਪਹਿਲਾਂ ਗੁਰਮਤਿ ਨੂੰ ਸਮਝ ਲਓ, ਫਿਰ ਅਰਥ ਕਰਿਓ ਇਹਨਾਂ ਦੇ। ਗੁਰਮਤਿ ਸਮਝੀ ਕੋਈ ਨਹੀਂ, ਅਰਥ ਕਰਨ ਬਹਿ ਗਏ ਤੁਸੀਂ, ਬੜੇ ਸਿਆਣੇ।
ਪੰਡਤ ਰੋਵੇ ਪੰਡਤ ਦਾ ਗਿਆਨ ਗਵਾਏ, ਉਹ ਤਾਂ Gurbani ਕਹਿੰਦੀ ਹੈ। ਪਤਾ ਸੀ ਗਿਆਨ ਗਵਾ ਕੇ ਪੰਡਤ ਰੋਂਦਾ ਨਹੀਂ, ਅਰਥ ਹੋ ਰਹੇ ਹੋ ਤੇ ਆਪਣੇ ਦੇ ਵੀ ਆਪਣੇ ਮਤਲਬ ਹੈ ਅਵਤਾਰਾਂ ਦਾ ਬਦਨਾਮੀ ਕਰੀ ਜਾਂਦਾ ਆਪਣੇ ਅਰਥ ਕਰਕੇ, ਆਪਣੇ ਅਵਤਾਰਾਂ ਦੀ ਬਦਨਾਮੀ ਕਰੀ ਜਾਂਦਾ ਅਰਥ ਕਰਕੇ, ਅਰਥ ਨਹੀਂ ਪਤਾ ਲੱਗਿਆ ਅਨਰਥ ਕਰੀ ਜਾਂਦਾ ਪੰਡਤ। ਹੁਣ ਰੋਂਦਾ ਮੁਸਲਮਾਨ ਇਹਨੂੰ ਤਾਨੇ ਮਾਰਦੇ ਨੇ ਵੀ ਇਹੋ ਜਿਹਾ ਕ੍ਰਿਸ਼ਨ ਸੀ ਤੁਹਾਡਾ ਹੋਏ, ਜਵਾਬ ਹੈ ਨਹੀਂ ਕੋਲ, ਕਿਉਂਕਿ ਅਰਥਾਂ ਦਾ ਅਨਰਥ ਕਰਦਾ ਨਾ, ਬੁੱਧੀਹੀਨ ਹੋ ਗਿਆ ਨਾ ਪੰਡਤ, ਵਿਦਵਾਨ ਜੋ ਹੋ ਗਿਆ। ਉਹਨਾਂ ਨੇ ਦੱਸਿਆ ਅਰਥ ਕਰਕੇ ਵੀ ਆਹ ਨਹੀਂ ਆਹ ਹੁੰਦੇ ਨੇ ਭਾਈ ਅਰਥ। ਐਵੇਂ ਨਹੀਂ ਹਿੰਦੂ ਸਿੱਖ ਬਣ ਗਏ, ਸਮਝਾਏ ਤੇ ਬਣੇ ਨੇ। ਹਿੰਦੂਆਂ ਚੋਂ ਸਿੱਖ ਹੁਣ ਵੀ ਬਣ ਜਾਣਗੇ, ਹਿੰਦੂਆਂ 'ਚ ਇਹਨਾਂ ਨੂੰ ਵਧੀਆ ਸਿੱਖ ਬਣ ਜਾਣਗੇ। ਆਦਰਸ਼ਨ ਸੋ ਉਹਨਾਂ ਨੂੰ ਹਿੰਦੂਆਂ ਚੋਂ ਸਿੱਖ ਇਹਨਾਂ ਨੂੰ ਵਧੀਆ ਬਣਨਗੇ, ਜੇ ਜੇ ਫਿਰਦੇ ਨੇ ਨਾ ਇਹਨਾਂ ਨੂੰ ਵਧੀਆ ਬਣ ਜਾਣਗੇ ਸਿੱਖ। ਇਹਨਾਂ ਦਾ ਹੋ ਗਿਆ ਖਰਾਬ, ਜਿਹੜਾ ਫਲ ਗਲ ਜਵੇ ਸੁੱਟਦੀ ਦਾ ਹੁੰਦਾ, ਇਹ ਤਾਂ ਮਾਇਆ ਨੇ ਖਰਾਬ ਕਰਤੇ, ਗੰਦੇ ਹੋ ਗਏ। ਆਤਮਾ ਜਿਹਦੀ ਗੰਦੀ ਹੋ ਗਈ ਮਾਇਆ ਪਿੱਛੇ, ਉਹਨੇ ਕੀ ਸੁਧਰਨਾ? ਇਹ ਤਾਂ ਲੋਭ ਖਾ ਗਿਆ ਇਹਨਾਂ ਨੂੰ, ਤਾਂ ਲੋਭ ਖਾ ਗਿਆ ਇਹਨਾਂ ਨੂੰ। ਹਾਂ, ਹੰਕਾਰ ਖਾ ਗਿਆ।
ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤੀ ਹਮਰੀ ਰਹਿਰਾਸ।
ਪ੍ਰਾਣਾਂ ਦੀ ਸਖਾਈ, ਪ੍ਰਾਣਾਂ ਦਾ ਸਖਾਈ, ਪ੍ਰਾਣਾਂ ਦਾ ਸਖਾਈ ਹੈ, ਜੰਮਣ ਮਰਨ ਕੱਟਣ ਵਾਲਾ ਹੈ। ਪ੍ਰਾਣ ਵਾਯੂ ਨਹੀਂ ਹੁੰਦੀ, ਵਾਯੂ ਨੂੰ ਅਸੀਂ ਪ੍ਰਾਣ ਨਹੀਂ ਮੰਨਦੇ। ਵਾਯੂ ਪ੍ਰਾਣ ਨਹੀਂ ਹੈ, ਵਾਯੂ ਜੇ ਪ੍ਰਾਣ ਨੇ ਮੈਂ ਸਰੀਰ ਨੂੰ ਜਿੰਦਾ ਰੱਖਣ ਵਾਸਤੇ ਨੇ। ਵਾਯੂ ਮਾਇਆ ਹੈ, ਮਾਇਆ ਮਾਇਆ ਦੇ ਸਰੀਰ ਨੂੰ ਜਿੰਦਾ ਰੱਖਣ ਵਾਸਤੇ ਹੈ। ਜਿਹੜੇ ਜਗ, ਇਹ ਤਾਂ ਜਗ ਜੀਵਨ ਹੈ ਪੁਰਖ, ਜਿਹੜਾ ਸਾਨੂੰ ਜਿਉਂਦਾ ਰੱਖਣ ਵਾਸਤੇ ਉਹ ਨਾਮ ਹੈ। ਗੁਰਮਤਿ ਨਾਮ ਮੇਰਾ ਹਾਂ, ਹਮੇਸ਼ਾ ਸਦ ਜੀਵਨ ਦੇਣ ਵਾਲਾ ਨਾਮ ਹੈ।
ਪ੍ਰਾਣ ਸਖਾਈ।
ਆ ਜਿਹੜੀ ਹਵਾ ਹੈ ਇਹ ਪ੍ਰਾਣ ਹੁੰਦੀ ਉਹਦੀ, ਗਰਭ ਦੇ ਵਿੱਚ ਸਾਹ ਨਹੀਂ ਆਉਂਦਾ ਤਾਂ ਵੀ ਜਿਉਂਦਾ। ਕਾਹਦੇ ਆਸਰੇ ਜਿਉਂਦਾ ਉੱਥੇ ਬੱਚਾ ਪੇਟ 'ਚ ਜਿਉਂਦਾ, ਕਾਹਦੇ ਆਸਰੇ ਜਿਉਂਦਾ? ਹਵਾ ਸਾਹ ਤਾਂ ਆਉਂਦਾ ਹੀ ਨਹੀਂ ਹੈ, ਉਹ ਨਾਮ ਦੇ ਆਸਰੇ ਹੀ ਜਿਉਂਦਾ। ਉਹਦੀ ਕਿਰਪਾ, ਉਹਦਾ ਹੱਥ ਹੈ ਸਿਰ ਤੇ ਤਾਂ ਜਿਉਂਦਾ। ਗਰਭ ਅਗਨ ਮੇ ਜਿਹਨੇ ਉਵਾਰਿਆ, ਕਿਹਦੇ ਉਵਾਰਿਆ ਗਰਭ ਅਗਨ ਦੇ ਵਿੱਚ? ਬਾਰ ਵਿਵਸਥਾ ਤੁਝੇ ਪਿਆਰਾ ਦੂਧ ਭਰ ਜੋਬਨ ਭੋਜਨ ਸੁਖ।
ਗਰਭ ਅਗਨ ਕਿਹਨੇ ਰੱਖਿਆ? ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਪ੍ਰਭ ਭਾਵੈ ਤਾਂ ਹਰ ਗੁਣ ਹਰ ਗੁਣ ਵੀ ਨਹੀਂ ਆਪ ਗਾ ਸਕਦਾ, ਬੋਲ ਸਕਦਾ। ਹਰ ਗੁਣ ਕੋਈ ਨਹੀਂ ਆਪ ਬੋਲ ਸਕਦਾ। ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਇਹ ਤਾਂ ਉਹਦੀ ਕਲਾ ਹੈ, ਉਹਦੀ ਖੇਡ ਹੈ, ਆਦਮੀ ਦੇ ਬਸ ਦੀ ਗੱਲ ਹੈ ਕੁਛ।